ਕੀ WhatsApp ਬੰਦ ਹੋਣ ਜਾ ਰਿਹਾ ਹੈ? ਇੱਕ ਬਹੁਤ ਵੱਡੀ ਅਪਡੇਟ ਹੈ ਜੋ ਤੁਹਾਡੇ ਸਾਰਿਆਂ ਤੱਕ ਮੈਂ ਪੂਰੀ ਜਾਣਕਾਰੀ ਡਿਟੇਲ ਨਾਲ ਦੱਸ ਰਿਹਾ। ਸਤਰਕ ਰਹੋ, ਇਹ WhatsApp ਬੰਦ ਵੀ ਹੋ ਸਕਦਾ ਹੈ। ਇਹ ਆਫੀਸ਼ੀਅਲੀ ਆਪਾਂ ਨਹੀਂ ਕਹਿ ਰਹੇ, ਬਲਕਿ ਇਹ WhatsApp ਵੱਲੋਂ ਕਿਹਾ ਗਿਆ ਹੈ। ਦਿੱਲੀ ਦੀ ਹਾਈ ਕੋਰਟ ਵਿੱਚ ਇੱਕ ਕੇਸ ਪਾਇਆ ਗਿਆ ਸੀਗਾ ਮੈਟਾ ਵੱਲੋਂ ਕਿ ਇੱਕ IT ਨਿਯਮ ਹੈਗਾ WhatsApp ਦਾ 2021 ਦਾ, ਉਸ ਦੇ ਅਗੇਂਸਟ, ਯਾਨੀ ਐਂਡ ਟੂ ਯੂਜ਼ਰ ਇਨਕ੍ਰਿਪਸ਼ਨ, ਜਦੋਂ ਵੀ ਆਪਾਂ ਕਿਸੇ ਨੂੰ ਮੈਸੇਜ ਜਾਂ ਕਾਲ ਕਰਦੇ ਹਾਂ, ਅਕਸਰ ਵਾਰ ਸਾਨੂੰ WhatsApp ਦੇ ਉੱਪਰ ਲਿਖਿਆ ਆਂਦਾ ਹੈ। WhatsApp ਨੂੰ ਕੌਣ ਯੂਜ਼ ਨਹੀਂ ਕਰਦਾ? WhatsApp ਨੂੰ ਪ੍ਰੋਫੈਸ਼ਨਲੀ ਤੌਰ ਤੇ ਬਿਜ਼ਨਸਮੈਨ ਯੂਜ਼ ਕਰਦੇ ਨੇ, ਐਜੂਕੇਸ਼ਨਲ ਖੇਤਰ ਨਾਲ WhatsApp use ਹੁੰਦਾ ਹੈ, ਬਹੁਤ ਸਾਰੀਆਂ ਪੋਲੀਟੀਕਲ ਪਾਰਟੀ ਯੂਜ਼ ਕਰਦੀਆਂ, ਚਾਹੇ ਆਪਾਂ ਫੈਮਿਲੀ ਮੈਂਬਰ ਦੀ ਗੱਲ ਕਰੀਏ, ਹਰ ਕੋਈ ਨਾ ਕੋਈ ਆਪਣਾ ਗਰੁੱਪ ਬਣਾ ਕੇ, ਜਾਂ ਫਿਰ ਆਪਾਂ ਸਰਕਾਰੀ ਕੰਮਾਂ ਤੇ ਦਾਇਰਿਆਂ ਦੀ ਗੱਲ ਕਰਦੇ ਹਾਂ ਤਾਂ WhatsApp ਨੂੰ ਅਕਸਰ ਵਾਰ ਇਸ ਲਈ ਯੂਜ਼ ਕੀਤਾ ਜਾਂਦਾ ਹੈ। ਮੈਕਸਿਮਮ ਟੂ ਮੈਕਸਿਮਮ ਲੋਕ ਜਿਹੜੇ ਹਾਈ ਪ੍ਰੋਫਾਈਲ ਜਾਂ ਹਾਈ ਪ੍ਰੋਫੈਸ਼ਨ ਦੇ ਲੋਕ ਨੇ, ਉਹ WhatsApp ਤੇ ਕਾਲ ਕਰਦੇ ਨੇ, ਕਿਉਂਕਿ WhatsApp ਦੀ ਇੱਕ ਐਸੀ ਪ੍ਰਾਈਵੇਸੀ ਹੈਗੀ ਹੈ ਕਿ ਐਂਡ ਟੂ ਐਂਡ ਯੂਜ਼ਰ ਰਹਿੰਦੀ ਹੈ। ਮਤਲਬ ਕਿ ਜਿੱਦਾਂ A candidate B ਨਾਲ ਗੱਲ ਕਰ ਰਿਹਾ ਤਾਂ A to B ਤੱਕ ਹੀ ਰਹੇਗਾ, C ਤੱਕ ਉਹਦੀ ਡਿਟੇਲ ਨਹੀਂ ਜਾ ਸਕਦੀ। WhatsApp ਦੀ ਅੱਜ ਤੱਕ WhatsApp ਦੇ ਰਿਕਾਰਡ ਦੇ ਮੁਤਾਬਿਕ ਤੇ IT ਨਿਯਮਾਂ ਦੇ ਮੁਤਾਬਿਕ WhatsApp ਨੂੰ ਹੈਕ ਨਹੀਂ ਕੀਤਾ ਗਿਆ ਤੇ ਨਾ ਹੀ ਕੀਤਾ ਜਾ ਸਕਦਾ ਹੈ। ਭਾਰਤ ਦੇ ਵਿੱਚ ਤਕਰੀਬਨ 500 ਬਿਲੀਅਨ ਤੋਂ ਜ਼ਿਆਦਾ, 500 ਮਿਲੀਅਨ ਤੋਂ ਜ਼ਿਆਦਾ WhatsApp ਦੇ ਆਫੀਸ਼ੀਅਲੀ ਯੂਜ਼ਰ ਹੈਗੇ ਆ। ਦੁਨੀਆ ਦੇ ਵਿੱਚ ਸਭ ਤੋਂ ਜ਼ਿਆਦਾ WhatsApp use ਕੀਤੇ ਜਾਣ ਵਾਲਾ ਇੱਕ ਐਸਾ ਆਪਾਂ ਕਹਿ ਸਕਦੇ ਹਾਂ ਸੋਸ਼ਲ ਇੰਜਨ ਹੈ ਜੋ ਭਾਰਤ ਦੇ ਲੋਕ ਸਭ ਤੋਂ ਜ਼ਿਆਦਾ ਯੂਜ਼ ਕਰਦੇ ਨੇ। ਹਾਲ ਹੀ ਦੇ ਵਿੱਚ ਇਸ ਰਿਟ ਪਟੀਸ਼ਨ ਦੇ ਵਿੱਚ ਇਹੀ ਚੀਜ਼ ਆਖੀ ਗਈ ਸੀ, ਚੁਣੌਤੀ ਦਿੱਤੀ ਗਈ ਸੀ ਕਿ WhatsApp ਨੇ ਦਿੱਲੀ ਹਾਈ ਕੋਰਟ ਦੇ ਵਿੱਚ ਇਨਕ੍ਰਿਪਸ਼ਨ ਨੂੰ ਹਟਾਉਣ ਤੋਂ ਕੰਪਲੀਟਲੀ ਇਨਕਾਰ ਕਰ ਦਿੱਤਾ ਹੈ ਔਰ ਇਹਨਾਂ ਨੇ ਇਹ ਵੀ ਕਹਿ ਦਿੱਤਾ ਹੈ ਕਿ ਜੇਕਰ ਸਾਨੂੰ ਮਜਬੂਰ ਕੀਤਾ ਜਾਂਦਾ ਹੈ ਕਿ WhatsApp ਦੇ ਉੱਪਰੋਂ ਤੁਸੀਂ end to end user encryption ਹਟਾ ਦਿਓ ਤਾਂ ਕਿ ਇਸ ਦੀ ਪੂਰੀ ਜਾਣਕਾਰੀ ਲੈ ਸਕਦੇ ਹਾਂ। ਇਹਦੇ ਪਿੱਛੇ ਤਰਕ ਤੇ ਵਿਤਰਕ ਬਹੁਤ ਸਾਰੇ ਹੋ ਸਕਦੇ ਨੇ, ਯਾਨੀ ਹੋ ਸਕਦਾ ਹੈ ਕਿ ਕੋਈ ਸਰਕਾਰ ਐਸਾ ਕੰਮ ਕਰਾਉਣਾ ਚਾਹੁੰਦੀ ਹੋਵੇ ਕਿ ਕਿਸੇ ਆਪੋਜੀਸ਼ਨ ਜਾਂ ਫਿਰ ਕਿਸੇ ਵੀ ਪਰਸਨ ਦੀ ਅਸੀਂ ਬਲਕਿ ਉਹਦੇ ਨਾਲ ਅਸੀਂ ਐਂਡ ਟੂ ਐਂਡ ਇਨਕ੍ਰਿਪਸ਼ਨ ਹਟਾ ਕੇ ਉਹਦੀ ਜਿਹੜੀ ਪ੍ਰਾਈਵੇਸੀ ਅਸੀਂ ਉਹਨੂੰ ਲੀਕ ਕਰ ਸਕੀਏ, ਯਾਨੀ ਅਸੀਂ ਉਹਦੀ ਕਾਲ ਰਿਕਾਰਡ ਦੇਖ ਸਕੀਏ, ਕਿਸ ਨਾਲ ਗੱਲ ਹੁੰਦੀ ਹੈ, ਕਿੰਨੇ ਤੋਂ ਕਿੰਨੇ ਟਾਈਮ ਤੱਕ ਗੱਲ ਹੁੰਦੀ ਹੈ, ਇਹ ਪਰਸਨ ਕਿਸ ਨਾਲ ਮੈਸੇਜਸ ਕਰ ਰਿਹਾ ਹੈ, ਕੀ ਮੈਸੇਜਸ ਕਰ ਰਿਹਾ ਹੈ, ਪੂਰੀ ਜਾਣਕਾਰੀ। ਬਲਕਿ ਕੰਪਨੀ ਨੇ ਭਾਰਤ ਦੇ ਵਿੱਚ ਆਫੀਸ਼ੀਅਲੀ ਤੌਰ ਤੇ ਕੰਮ ਬੰਦ ਕਰਨ ਦੀ ਚੁਣੌਤੀ ਦੇ ਦਿੱਤੀ ਹੈ ਔਰ ਇਹ ਵੀ ਕੰਪਨੀ ਨੇ ਕਿਹਾ ਹੈ ਕਿ ਮੇਟਾ ਦੀ ਕੰਪਨੀ ਨੇ IT rule 2021 ਨੂੰ ਚੁਣੌਤੀ ਦਿੱਤੀ ਸੀਗੀ ਤਕਰੀਬਨ ਕਿ ਭਾਰਤ ਦੇ ਵਿੱਚ ਇੰਸਟੈਂਟ ਮੈਸੇਜਿੰਗ ਐਪ ਦੇ ਤਕਰੀਬਨ 40 ਕਰੋੜ ਯੂਜ਼ਰਸ ਨੇ, ਅਸੀਂ ਇਹਨਾਂ ਦੀ ਪ੍ਰਾਈਵੇਸੀ ਨੂੰ ਲੀਕ ਨਹੀਂ ਕਰ ਸਕਦੇ ਹਾਂ। ਔਰ ਬਲਕਿ ਰੀਸੈਂਟਲੀ ਇੱਕ ਬਹੁਤ ਵੱਡਾ ਡਿਵੈਲਪਮੈਂਟ ਹੋਇਆ ਸੀਗਾ ਮੇਟਾ ਦੇ ਕਾਰਜਕ੍ਰਮ ਦੇ ਵਿੱਚ, ਕੰਪਨੀ ਦੇ CEO mark ਜ਼ੁਕਰਬਰਗ ਨੇ ਵੀ ਇਹ ਗੱਲ ਆਖੀ ਸੀ ਕਿ ਭਾਰਤ ਇੱਕ ਮਾਤਰ ਐਸਾ ਦੇਸ਼ ਹੈ ਜੋ ਸਭ ਤੋਂ ਜ਼ਿਆਦਾ ਪਪੂਲਰਲੀ WhatsApp ਨੂੰ ਯੂਜ਼ ਕਰਦਾ ਹੈ। ਔਰ ਇੱਥੇ ਕਿਤੇ ਨਾ ਕਿਤੇ WhatsApp ਦੀ ਤਰਫ ਤੋਂ ਕਾਰੀਆ ਜਿਹੜੀ ਇੱਕ ਬਲਕਿ ਲਾਇਰ ਸੀਗੇ, ਉਸਨੇ ਕਿਹਾ ਹੈ ਕਿ ਬ੍ਰਾਜ਼ੀਲ ਵਰਗੀ ਕੰਟਰੀ ਨੇ ਵੀ ਸਾਨੂੰ ਇਹ ਗੱਲ ਕਹੀ ਸੀ ਤੇ ਅਸੀਂ ਉਹਨਾਂ ਨੂੰ ਵੀ ਇਹੀ ਕਿਹਾ ਸੀਗਾ ਕਿ ਅਸੀਂ WhatsApp ਬੰਦ ਕਰ ਦਾਂਗੇ। ਤਾਂ ਇਹ ਇੱਕ ਵੱਡੀ ਅਪਡੇਟ ਹੈਗੀ ਹੈ। ਤਕਰੀਬਨ ਹੁਣ ਹੋ ਸਕਦਾ ਹੈ ਕਿ ਸਰਕਾਰ ਦੇ ਅੰਦਰਲੇ ਖੇਤਰਾਂ ਦੇ ਉੱਪਰੋਂ ਇਹ ਮਜਬੂਰ ਕੀਤਾ ਜਾਂਦਾ ਹੈ। ਬਹੁਤ ਸਾਰੇ ਸੋਸ਼ਲ ਐਸੇ ਇੰਜਨ ਨੇ, ਟੈਲੀਗ੍ਰਾਮ ਹੈਗਾ, WhatsApp ਹੈਗਾ, ਜਿਨ੍ਹਾਂ ਦੀ ਬਹੁਤ ਸਾਰੀ ਆਪਾਂ ਕਹਿ ਸਕਦੇ ਹਾਂ ਕਿ ਪ੍ਰਾਈਵੇਸੀ ਨੂੰ ਲੀਕ ਨਹੀਂ ਕੀਤਾ ਜਾ ਸਕਦਾ ਤੇ ਉਹਨਾਂ ਨੇ ਕੰਪਲੀਟ ਤੌਰ ਤੇ ਕਹਿ ਦਿੱਤਾ ਹੈ। ਹੋ ਸਕਦਾ ਹੈ ਅਗਰ ਲਗਾਤਾਰ ਮਜਬੂਰ ਕੀਤਾ ਗਿਆ ਤਾਂ ਉਹਨਾਂ ਦੁਆਰਾ WhatsApp Bharat ਦੇ ਵਿੱਚ ਬੰਦ ਵੀ ਕਰ ਦਿੱਤਾ ਜਾਏਗਾ। ਤੁਹਾਡੀ ਕੀ ਰਾਏ ਹੈ, ਕਮੈਂਟ ਕਰਕੇ ਤੁਸੀਂ ਇਸ ਵੀਡੀਓ ਹੇਠਾਂ ਦੇਣਾ ਹੈ। ਯੋਗਦਾਨ ਤੇ ਸਹਿਯੋਗ ਕਰਨਾ ਬਿਲਕੁਲ ਨਹੀਂ ਭੁੱਲਣਾ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਿਓ ਤਾਂ ਕਿ ਤੁਹਾਡੇ ਤੱਕ ਸਾਰੀਆਂ ਲੇਟੈਸਟ ਖਬਰਾਂ ਅਸੀਂ ਲੈ ਕੇ ਪਹੁੰਚਦੇ ਰਵਾਂਗੇ। ਸਤਿ ਸ਼੍ਰੀ ਅਕਾਲ ਜੀ।